ਅਸੀਂ ਇਸ ਪਵਿੱਤਰ ਧਰਤੀ ਤੋਂ, ਸ਼ਹੀਦਾਂ ਦੀ ਧਰਤੀ ਤੋਂ, ਗੁਰੂਆਂ ਦੀ ਧਰਤੀ ਤੋਂ ਅੱਜ ਮੁਆਵਜ਼ੇ ਦੇ ਚੈੱਕ ਵੰਡਣ ਵਾਸਤੇ ਅੱਜ ਸ਼ੁਰੂਆਤ ਕਰ ਰਹੇ ਹਾਂ। ਸਿਆਣੇ ਕਹਿੰਦੇ ਆ, ਜ਼ਖਮ ਤੇ ਮੱਲਮ ਉਦੋਂ ਹੀ ਲੱਗਣੀ ਚਾਹੀਦੀ ਹੈ ਜਦੋਂ ਜ਼ਖਮ ਅੱਲਾ ਹੋਵੇ, ਨਹੀਂ ਤਾਂ ਆਪਾਂ, ਮੈਂ ਬਹੁਤਾ ਕੋਈ ਨਿੰਦਿਆ ਚੁਗਲੀ ਕਰਨ ਨਹੀਂ ਆਇਆ ਇੱਥੇ, ਪਰ ਹਿਸਟਰੀ ਦੱਸਣੀ ਬਣਦੀ ਹੈ। ਇਦੋਂ ਪਹਿਲਾਂ ਵੀ ਬਹੁਤ ਵਾਰੀ ਹੜ੍ਹ ਆਏ ਨੇ, ਇਦੋਂ ਪਹਿਲਾਂ ਵੀ ਕੁਦਰਤ ਦੀਆਂ ਕਰੋਪੀਆਂ ਆਈਆਂ ਨੇ, ਗੜੇ ਪਏ ਨੇ, ਨੇਰੀਆਂ, ਝੱਖੜ, ਬਾਬਰੋਲੇ ਆਏ ਨੇ, ਬੜੀਆਂ ਗਰਦੌਰੀਆਂ ਹੋਈਆਂ ਨੇ, ਬੜੀਆਂ ਉਮੀਦਾਂ ਰੱਖੀਆਂ ਨੇ। 25-25 ਰੁਪਈਆਂ ਦੇ, 37-37 ਰੁਪਈਆਂ ਦੇ, 72-72 ਰੁਪਈਆਂ ਦੇ ਚੈੱਕ ਵੀ ਆਉਂਦੇ ਰਹੇ ਆ। ਤੁਹਾਡੇ ਚ ਹੋਣਗੇ ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਇਹੋ ਜਿਹੇ ਚੈੱਕ ਆਏ, ਜਿਹੜੇ ਜ਼ਖਮਾਂ ਤੇ ਲੂਣ ਭੁੱਕਦੇ ਸੀ, ਔਰ ਆਏ ਵੀ ਸਾਲ ਸਾਲ, ਡੇਢ ਡੇਢ ਸਾਲ ਬਾਅਦ ਹੈ। ਇਸ ਤਰ੍ਹਾਂ ਦਾ ਸਿਸਟਮ ਸੀ ਉਹਦਾ। ਉਸ ਚੈੱਕ ਨੂੰ ਬੈਂਕ 'ਚ ਲੈ ਕੇ ਜਾਣ ਵਾਸਤੇ ਪੈਟਰੋਲ ਮੋਟਰਸਾਈਕਲ ਦਾ ਜਾਂ ਖਾਤਾ ਖੁਲ੍ਹਾਉਣ ਵਾਸਤੇ ਵੱਧ ਪੈਸੇ ਲੱਗ ਜਾਂਦੇ ਸੀ, ਚੈੱਕ ਘੱਟ ਰੁਪਈਆਂ ਦਾ ਹੁੰਦਾ ਸੀ। ਇਸ ਤਰ੍ਹਾਂ ਮਜ਼ਾਕ ਕਰਦੇ ਰਹੇ ਆਪਣੇ ਨਾਲ ਜਿਹੜੇ ਆਪਣੇ ਆਪ ਨੂੰ ਕਿਸਾਨਾਂ ਦੇ ਮਸੀਹੇ, ਪਾਣੀਆਂ ਦੇ ਰਾਖੇ ਕਹਾਉਂਦੇ ਆ। ਪਰ ਤੁਸੀਂ ਮੇਰੀ ਜ਼ਿੰਮੇਵਾਰੀ ਲਾਈ ਹੈ, ਮੈਂ ਖੁਦ ਇੱਕ ਖੇਤੀ ਪਰਿਵਾਰ ਚੋਂ ਆਉਣਾ, ਸਾਡੀ ਆਪਣੀ ਜ਼ਮੀਨ ਡੁੱਬਦੀ ਰਹੀ ਹੈ। ਝੋਨਾ ਸਾਡਾ ਢਾਬ ਵਾਲਾ ਖੇਤ ਕਹਿੰਦੇ ਆ, ਢਾਬ ਦਾ ਮਤਲਬ ਜਿੱਥੇ ਪਾਣੀ ਇਕੱਠਾ ਹੁੰਦਾ ਹੋਵੇ। ਸਾਡੇ ਵੀ ਗਰਦੌਰੀਆਂ ਹੁੰਦੀਆਂ ਰਹੀਆਂ। ਪਟਵਾਰੀ ਆਉਂਦਾ ਸੀ, ਕਿਸੇ ਜਥੇਦਾਰ ਦੇ ਘਰੇ ਬਹਿ ਕੇ ਉੱਥੇ ਮੀਟ ਮੂਟ ਚਾੜ੍ਹ ਲੈਂਦੇ ਸੀ ਚੁੱਲ੍ਹੇ ਤੇ, ਤੇ ਮਹਿਫਲ ਚੱਲ ਪੈਂਦੀ ਸੀ। ਜਿਹਦੇ ਜਿਹਦੇ ਲਿਖਾਈ ਜਾਂਦਾ, ਉਹਦੇ ਉਹਦੇ ਉਹ ਲਿਖੀ ਜਾਂਦਾ। ਜਿਨ੍ਹਾਂ ਦਾ ਨੁਕਸਾਨ ਹੋਇਆ ਨਹੀਂ ਸੀ, ਉਹਨਾਂ ਨੂੰ ਪੈਸੇ ਮਿਲ ਜਾਂਦੇ ਸੀ, ਜਿਹੜੇ ਅਸਲੀ ਪੀੜਤ ਸੀ, ਉਹਨਾਂ ਨੂੰ ਪੈਸੇ ਨਹੀਂ ਮਿਲਦੇ ਸੀ। ਇਹ ਗੱਲ ਦਾ ਮੈਨੂੰ ਪਤਾ ਹੈ ਕਿ ਕਿੰਨਾਂ ਦੇ ਘਰੇ ਪਟਵਾਰੀ ਬਹਿੰਦਾ ਹੁੰਦਾ ਸੀ। ਇਸ ਤਰ੍ਹਾਂ ਗਰਦੌਰੀਆਂ ਹੁੰਦੀਆਂ ਰਹੀਆਂ, ਕਦੇ ਖੇਤ ਨਹੀਂ ਜਾਂਦੇ ਸੀ ਉਹ ਜਰੀਬਾਂ ਲੈ ਕੇ। ਸੋ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਜਦੋਂ ਫਸਲ ਮਰ ਜਾਂਦੀ ਹੈ, ਚੁੱਲ੍ਹੇ 'ਚ ਘਾਹ ਉੱਗ ਪੈਂਦੀ ਹੈ, ਜੇ ਚੁੱਲ੍ਹਾ ਵੀ ਰੁੜ੍ਹ ਗਿਆ ਹੋਵੇ, ਫਿਰ ਕੀ ਕਹੀਏ? 3200 ਸਕੂਲ, ਸਰਕਾਰੀ ਸਕੂਲ ਮਲਬਾ ਬਣ ਗਏ, 8500 ਕਿਲੋਮੀਟਰ ਸੜਕਾਂ ਟੁੱਟ ਗਈਆਂ, 2500 ਦੇ ਕਰੀਬ ਛੋਟੇ ਵੱਡੇ ਪੁਲ ਰੁੜ੍ਹ ਗਏ, 19 ਕਾਲਜ, ਹਸਪਤਾਲ, ਪਸ਼ੂ ਡੰਗਰਾਂ ਦਾ ਤਾਂ ਅੰਦਾਜ਼ਾ ਹੀ ਕੋਈ ਨਹੀਂ, 60 ਤੋਂ ਵੱਧ ਜਾਨਾਂ ਚਲੀਆਂ ਗਈਆਂ।
5 ਲੱਖ ਏਕੜ ਫਸਲ ਪ੍ਰਭਾਵਿਤ ਹੋ ਗਈ ਤੇ ਬਹੁਤੀ ਤਾਂ ਦਰਿਆਵਾਂ 'ਚ ਜ਼ਮੀਨ ਹੀ ਰੁੜ ਗਈ। ਕਿੱਥੋਂ ਲਈਏ ਹੁਣ ਖਾਤੇ ਕੱਢ ਕੇ? ਪਰ ਕੋਈ ਗੱਲ ਨਹੀਂ, ਜਦੋਂ ਡਾਕਟਰ ਉਹ ਹੋਵੇ ਜਿਹੜਾ ਨਬਜ ਦੇਖ ਕੇ ਦੱਸ ਦਿੰਦਾ ਹੋਵੇ ਕਿ ਰੋਗ ਕੀ ਹੈ ਤੇ ਇਲਾਜ ਕੀ ਹੈ, ਫਿਰ ਬਾਹਲਾ ਫਿਕਰ ਨਹੀਂ ਕਰਦੇ। ਸੋ ਅਸੀਂ ਸਾਰੇ ਪਿੰਡਾਂ 'ਚੋਂ ਆਏ ਹੋਏ ਹਾਂ, ਸਾਨੂੰ ਸਾਰਾ ਪਤਾ ਹੈ ਕਿ ਦੁੱਖ ਕਿੱਥੇ ਨੇ ਤੇ ਉਹਨਾਂ ਦਾ ਹੱਲ ਕਿੱਥੇ ਹੈ। ਮਹੀਨੇ ਦੇ ਵਿੱਚ ਵਿੱਚ ਅੱਜ 631 ਲਾਭਪਾਤਰੀ ਜਿਹੜੇ ਕਿਸਾਨ ਨੇ, 631 ਬੈਨੀਫੀਸ਼ੀਅਰੀ ਜਿਹੜੇ ਨੇ, ਉਹਨਾਂ ਨੂੰ ਘਰਾਂ ਦਾ ਤੇ ਫਸਲ ਦਾ ਮੁਆਵਜ਼ਾ ਜਿਹੜਾ ਅੱਜ ਦੇਣ ਆਏ ਆ। ਬਾਕੀ ਜਿਹੜੇ ਨੇ ਪਸ਼ੂਆਂ ਡੰਗਰਾਂ ਦਾ, ਉਹ ਅਸੈਸਮੈਂਟ ਹਜੇ ਚੱਲ ਰਹੀ ਹੈ, ਉਹ ਵੀ ਹੋਊਗਾ। ਹੋਰ ਨੁਕਸਾਨ ਜਿਹੜੇ ਆ ਗਏ, ਜਿਵੇਂ ਡੀਸਿਲਟਿੰਗ, ਮਿੱਟੀ ਚੱਕਣ ਵਾਸਤੇ ਪੈਸੇ ਚਾਹੀਦੇ ਆ, ਉਹ ਵੀ ਦੇਵਾਂਗੇ। ਅੱਜ 20,000 ਰੁਪਿਆ ਇੱਕ ਏਕੜ ਦਾ ਦੇਸ਼ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ 20,000 ਰੁਪਿਆ ਇੱਕ ਏਕੜ ਦਾ ਮੁਆਵਜ਼ੇ ਦਾ ਚੈੱਕ ਅੱਜ ਮਿਲਣ ਲੱਗਿਆ।